ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਬਿਲਕੁਲ ਖਤਮ ਹੋ ਗਿਆ ਹੈ। ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ, ਇਹਨਾਂ ਚਾਰਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਹੌਟ ਸੀਟ ਬਣੀ ਹੋਈ ਹੈ ਹਲਕਾ ਗਿੱਦੜਬਾਹਾ ਦੀ। ਪੰਜਾਬ ਦੇ ਸਾਰੇ ਹੀ ਲੋਕਾਂ ਦੀਆਂ ਜਿਹੜੀਆਂ ਅੱਖਾਂ ਨੇ, ਉਹ ਹਲਕਾ ਗਿੱਦੜਬਾਹਾ ਦੀ ਸੀਟ ਉੱਤੇ ਲੱਗੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਵੱਲੋਂ ਹਰਦੀਪ ਸਿੰਘ Dimpy Dhillon, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਵਾਰ ਜਿਮਨੀ ਚੋਣਾਂ ਦਾ ਬਾਈਕਾਟ ਕੀਤਾ ਗਿਆ ਹੈ, ਕਿਉਂਕਿ ਉਹਨਾਂ ਦਾ ਤਾਂ ਆਪਸੀ ਆਪਦਾ ਬੜਾ ਵੱਡਾ ਕਾਟੋਕਲੇਸ਼ ਪਿਆ ਹੋਇਆ ਹੈ ਪ੍ਰਧਾਨਗੀ ਦੇ ਅਹੁਦੇ ਨੂੰ ਲੈ ਕੇ। ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਆਏ ਹੋਏ ਨੇ ਮਨਪ੍ਰੀਤ ਬਾਦਲ, ਕਿਉਂਕਿ ਮਨਪ੍ਰੀਤ ਦਾ ਜਿਹੜਾ ਸਿਆਸੀ ਕੈਰੀਅਰ ਹੈ ਉਹ ਹਲਕਾ ਗਿੱਦੜਬਾਹਾ ਤੋਂ ਸ਼ੁਰੂ ਹੋਇਆ ਸੀ। ਇਸੇ ਤਰ੍ਹਾਂ ਰਾਜਾ ਵੜਿੰਗ ਦੀ ਧਰਮ ਪਤਨੀ ਜਿਹੜੀ ਅੰਮ੍ਰਿਤਾ ਵੜਿੰਗ ਹੈ, ਉਹ Congress ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਆਏ ਹੋਏ ਨੇ। ਆਖਰਕਾਰ ਇਹਨਾਂ ਤਿੰਨਾਂ ਦੇ ਵਿੱਚੋਂ ਬਾਜੀ ਕੌਣ ਮਾਰੇਗਾ? ਤਿੰਨਾਂ ਦੇ ਵਿਚਕਾਰ ਜਿਹੜਾ ਹੈ ਫਸਵਾਂ ਮੁਕਾਬਲਾ ਹੈ, ਜਾਂ ਕਹਿ ਸਕਦੇ ਹਾਂ ਕਿ ਤਿੰਨਾਂ ਦੀ ਕਾਂਟੇ ਦੀ ਟੱਕਰ ਹੈ। ਜੇ ਮਨਪ੍ਰੀਤ ਬਾਦਲ ਨੂੰ ਅਸੀਂ ਨਜ਼ਰ ਅੰਦਾਜ਼ ਕਰਦੇ ਹਾਂ ਤੇ ਫਿਰ ਜਿਹੜਾ ਜਿਹੜਾ ਪੇਚ ਪੈਣਾ ਹੈ, ਜਿਹੜੇ ਕੁੰਡੀਆਂ ਦੇ ਸਿੰਗ ਫਸਣੇ ਨੇ, ਉਹ Congress ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਫਸਣਗੇ। ਪਹਿਲਾਂ ਬੜ੍ਹੋਤਰੀ ਦੱਸੀ ਜਾ ਰਹੀ ਸੀ ਅੰਮ੍ਰਿਤਾ ਵੜਿੰਗ ਦੀ ਕਿ ਅੰਮ੍ਰਿਤਾ ਵੜਿੰਗ ਜਿਹੜੀ ਹੈ ਦਸ ਹਜ਼ਾਰ ਵੋਟਾਂ ਦੇ ਵੱਡੇ ਫਰਕ ਦੇ ਨਾਲ ਜਿੱਤੇਗੀ Dimpy Dhillon, ਜੋ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਖੜ੍ਹੇ ਨੇ। ਲੇਕਿਨ ਕੱਲ੍ਹ ਜਿਵੇਂ ਹੀ ਚੋਣ ਪ੍ਰਚਾਰ ਬੰਦ ਹੋਇਆ, ਚੋਣ ਪ੍ਰਚਾਰ ਤੋਂ ਬਾਅਦ ਹਲਕਾ ਗਿੱਦੜਬਾਹਾ ਦੇ ਸਮੀਕਰਨ ਜਿਹੜੇ ਬਦਲ ਗਏ, ਉਹਨਾਂ ਨੇ ਹਨੇਰੀ ਲਿਆ ਦਿੱਤੀ। ਰਾਜਾ ਵੜਿੰਗ ਅਤੇ ਅੰਮ੍ਰਿਤਾ ਵੜਿੰਗ ਨੂੰ ਭਾਜੜਾਂ ਪੈ ਗਈਆਂ ਕਿ ਆਖਰਕਾਰ ਸਾਡੀ ਹੁਣ ਹਾਰ ਪੱਕੀ ਹੈ। ਦੱਸ ਦਿੰਦੇ ਹਾਂ ਮਾਜਰਾ ਕੀ ਹੈ, Dimpy Dhillon ਵੱਲੋਂ ਕਿਹੜੇ ਪੱਤੇ ਖੇਡੇ ਗਏ, ਕਿਉਂਕਿ Dimpy Dhillon ਦੋ ਵਾਰ ਵਿਧਾਨ ਸਭਾ ਦੀਆਂ ਚੋਣਾਂ ਲੜੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇੱਧਰ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਹੈ ਕਿ ਭਾਈ ਸਪੋਰਟ ਕਰੋ, ਜੇਕਰ ਵੋਟ ਪਾਉਣੀ ਹੈ ਨਾ ਤੇ ਭਾਰਤੀ ਜਨਤਾ ਪਾਰਟੀ ਨੂੰ ਪਾਓ, ਨਾ ਪਾਓ Congress ਪਾਰਟੀ ਨੂੰ। ਜੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਉੱਥੇ ਖੜਿਆ ਹੈ ਤੇ ਉਸ ਦੇ ਹੱਕ ਵਿੱਚ ਵੋਟ ਪਾਓ, ਕਿਉਂਕਿ Dimpy Dhillon ਦਾ ਰਸੂਖ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੋਟਰ ਨੇ ਉਹਨਾਂ ਦੇ ਵਿੱਚ ਕਾਫੀ ਹੈ, ਕਿਉਂਕਿ ਭਾਵੇਂ ਉਹਨਾਂ ਨੇ ਉਹ ਦੋ ਵਿਧਾਨ ਸਭਾ ਹਾਰੇ ਨੇ, ਲੇਕਿਨ ਫਿਰ ਵੀ ਉਹ ਪਹਿਲ ਦੇ ਆਧਾਰ ਤੇ ਆਪਣੇ ਜਿਹੜੇ ਸਾਥੀ ਸੀ ਜਾਂ ਜਿਹੜੇ ਉਹਦੇ ਵੋਟਰ ਸੀ, ਜਿਹੜੇ ਸਮਰਥਕ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਦੀ ਉਹ ਹੌਸਲਾ ਅਫਜ਼ਾਈ ਕਰਦੇ ਨੇ, ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਕਰਦੇ ਆਏ ਨੇ। ਕਿਉਂਕਿ Dimpy Dhillon ਦਾ ਜਿਹੜਾ ਰਸੂਖ ਹੈ ਹਲਕਾ ਗਿੱਦੜਬਾਹਾ ਦੇ ਵਿੱਚ, ਭਾਵੇਂ ਇੱਧਰ ਤਾਮ ਝਾਮ ਝੋਕਿਆ ਜਾ ਰਿਹਾ ਹੈ ਰਾਜਾ ਵੜਿੰਗ ਅਤੇ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ, ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਲੇਕਿਨ ਉਹਨਾਂ ਦੇ ਸਾਰੇ ਅਸਤਰ ਸ਼ਸਤਰ ਫੇਲ ਹੁੰਦੇ ਨਜ਼ਰ ਆ ਰਹੇ ਨੇ। ਅੱਡੀ ਚੋਟੀ ਦਾ ਜ਼ੋਰ ਉਹਨਾਂ ਵੀ ਲਾਇਆ ਹੈ, ਪੂਰਾ ਤਾਮ ਝਾਮ ਉਹਨਾਂ ਵੱਲੋਂ ਝੋਕਿਆ ਗਿਆ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਵੋਟ Dimpy Dhillon ਨੂੰ ਜਾਵੇਗੀ। ਇਹ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੱਟੜ ਕੱਟੜਪੰਥੀ ਨੇ ਜਾਂ ਜਿਹੜੀ ਕੱਟੜ ਵੋਟ ਹੈ, ਆਰਥੋਡਾਕਸ ਜਿਹਨੂੰ ਕਹੀਦਾ ਇੰਗਲਿਸ਼ ਵਿੱਚ, ਉਹ ਨਾ ਤੇ Congress ਨੂੰ ਜਾਵੇਗੀ, ਨਾ ਭਾਰਤੀ ਜਨਤਾ ਪਾਰਟੀ ਨੂੰ ਜਾਵੇਗੀ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Dimpy Dhillon ਦੀ ਜਿੱਤ ਉੱਤੇ ਮੋਹਰ ਜਿਹੜੀ ਹੈ ਲੱਗ ਚੁੱਕੀ ਹੈ। ਉਧਰ ਹੁਣ Dimpy Dhillon ਜਿਹੜੇ ਕਹਿੰਦੇ ਸੀ ਮੈਂ ਟੈਨਸ਼ਨ ਦੀਆਂ ਗੋਲੀਆਂ ਖਾ ਕੇ ਰਾਤ ਨੂੰ ਸੌਂਦਾ ਹਾਂ, ਰਾਤ ਨੂੰ ਨੀਂਦ ਨਹੀਂ ਆਉਂਦੀ, ਲੇਕਿਨ ਇੱਧਰ ਇੱਕ ਨਵਾਂ ਵਧੀਆ ਹੋ ਗਿਆ ਹੈ Dimpy Dhillon ਵਾਸਤੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ Dimpy Dhillon ਜਿੱਤਦੇ ਨਜ਼ਰ ਆ ਰਹੇ ਨੇ। Dimpy Dhillon ਨੇ ਕਿਹਾ ਕਿ ਮੇਰੇ ਹੁਣ ਹੌਸਲੇ ਬੁਲੰਦ ਨੇ, ਮੇਰੇ ਭਰਾਵਾਂ ਦਾ ਸਾਥ ਮੈਨੂੰ ਮਿਲ ਗਿਆ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦਾ। ਆਮ ਆਦਮੀ ਪਾਰਟੀ ਦੀ ਵੋਟ ਹੈ ਕਿਉਂਕਿ ਸੱਤਾਧਾਰੀ ਪਾਰਟੀ ਹੈ, ਢਾਈ ਸਾਲ ਰਹਿੰਦੇ ਨੇ, ਕਿਉਂਕਿ ਸ਼੍ਰੋਮਣੀ ਜਦੋਂ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਆਏ ਸੀ ਤੇ ਉਹਨਾਂ ਕਿਹਾ ਸੀ ਜਿਹੜੇ ਢਾਈ ਸਾਲ ਨੇ ਇਹ ਤੀਹਾਂ ਸਾਲਾਂ ਵਰਗੇ ਹੋਣਗੇ, ਯਾਨੀ ਕਿ ਜਿਹੜੇ ਤੀਹਾਂ ਸਾਲਾਂ ਵਿੱਚ ਕੰਮ ਨਹੀਂ ਹੋਏ ਮੈਂ ਢਾਈ ਸਾਲਾਂ 'ਚ ਕਰ ਦਿਆਂਗਾ। Dimpy Dhillon ਇਸ ਗੱਲ ਦੇ ਪੱਕੇ ਨੇ, ਇਸ ਲਈ Dimpy Dhillon ਦੇ ਜਿੱਤਣ ਦੇ ਚਾਂਸ ਜਿਹੜੇ ਵੱਧ ਗਏ ਨੇ ਹਲਕਾ ਗਿੱਦੜਬਾਹਾ ਤੋਂ। ਦੂਸਰੇ ਪਾਸੇ ਭਾਜੜਾਂ ਪੈ ਗਈਆਂ ਨੇ ਰਾਜਾ ਵੜਿੰਗ ਅਤੇ ਅੰਮ੍ਰਿਤਾ ਵੜਿੰਗ ਨੂੰ ਕਿ ਇਹ ਬਣ ਕੀ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਸਾਨੂੰ ਆਣੀ ਸੀ, ਲੇਕਿਨ ਬਾਜੀ ਮਾਰ ਗਏ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਅਤੇ ਸੁੱਚਾ ਸਿੰਘ ਲੰਗਾਹ ਵਰਗੇ ਜਿੰਨੇ ਵੀ ਟਕਸਾਲੀ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਵੱਲੋਂ ਸਿੱਧਾ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਸਾਡੀ ਵੋਟ ਆਮ ਆਦਮੀ ਪਾਰਟੀ ਨੂੰ ਜਾਵੇਗੀ। ਧੰਨਵਾਦ।